ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਬਾਕੀ ਬਈ ਆਪਾਂ ਪਹਿਲਾਂ ਵੀ ਦੱਸਿਆ ਆਪਣੀਆਂ ਵਲੌਗਾਂ ਦੇ ਵਿੱਚ, ਜਿਹੜੇ ਵਲੌਗ ਆਪਾਂ ਬਣਾਉਂਦੇ ਸੀ ਤੇ ਜਿੰਨੀਆਂ ਵੀਡੀਓ ਪਾਈਆਂ, ਤੇ ਆਪਾਂ ਪਹਿਲਾਂ ਵੀਡੀਓ 'ਚ ਤਾਂ ਸਾਰਾ ਦੱਸਿਆ ਵੀ ਜਿੰਨਾ ਚਿਰ ਭਾਈ ਆਪਾਂ ਨੂੰ ਟਰੈਕਟਰ ਟਰਾਲੀਆਂ ਘੱਟ ਆਉਂਦੇ ਆ ਤੇ ਓਨਾ ਚਿਰ ਆਪਾਂ ਵਲੌਗ ਬਣਾਇਆ ਕਰਾਂਗੇ, ਤੇ ਜਦੋਂ ਵੱਧ ਗਿਆ ਕੰਮ ਤੇ ਉਦੋਂ ਬਾਈ ਆਪਾਂ ਵਲੌਗ ਬਣਾਉਣੇ ਛੱਡ ਦਾਂਗੇ। ਤੇ ਹੁਣ ਬਈ ਦੋ ਦਿਨ ਹੋ ਗਏ ਆਪਾਂ ਨੂੰ ਫੋਨ ਬਹੁਤ ਆਈ ਜਾਂਦੇ ਟਰੈਕਟਰਾਂ ਦੀਆਂ, ਟਰਾਲੀਆਂ ਵਾਲਿਆਂ ਦੇ। ਉਹ ਕੋਈ ਕਹਿੰਦਾ ਮੇਰਾ ਪਾ ਦੇ ਬਈ, ਕੋਈ ਕਹਿੰਦਾ ਮੇਰੀ ਟਰਾਲੀ ਪਾ ਦੇ। ਤੇ ਹੁਣ ਬਈ ਆਪਾਂ ਵਲੌਗ ਬਣਾਉਣੇ ਦਿੱਤੇ ਛੱਡ, ਤੇ ਆਪਣਾ ਤਿੰਨ ਟਰੈ- ਦੋ ਟਰੈਕਟਰ ਤੇ ਇੱਕ ਟਰਾਲਾ ਭਾਈ ਮੱਲਣ ਆਪਾਂ ਨੂੰ ਦੱਸਿਆ, ਤੇ ਆਪਾਂ ਮੱਲਣ ਚੱਲਦੇ ਆਂ। ਜੋਹਨਡੀਅਰ ਟਰੈਕਟਰ ਪੰਜਾਹ ਪੰਜਾਹ ਬਈ, ਬਹੁਤ ਵਧੀਆ ਨਵਾਂ ਟਰੈਕਟਰ ਆ, ਉਹ ਬਾਈ ਦਾ ਦਿਖਾਉਣੇ ਆ, ਸਾਰਾ ਟਰੈਕਟਰ ਦਿਖਾਵਾਂਗੇ, ਕਿੰਨੇ ਪੈਸੇ ਕਿੰਨੇ ਦਾ। ਤੇ ਬਾਕੀ ਉਦੋਂ ਬਾਅਦ ਇੱਕ ਟਰਾਲਾ ਬਾਈ, ਟਰਾਲਾ ਦਿਖਾਵਾਂਗੇ ਸਾਰਾ, ਕਿੰਨੇ ਪੈਸੇ ਦਾ, ਕਿੰਨਾ ਕੀ ਕੁਛ ਮੰਗਦਾ ਬਾਈ, ਉਹ ਵੀ ਆਪਾਂ ਵੀਡੀਓ 'ਚ ਵਿਖਾਵਾਂਗੇ। ਤੇ ਬਣੇ ਰਹੋ, ਆਪਣੀ ਸਾਰੀ ਵੀਡੀਓ ਵੇਖੋ। ਤੇ ਇੱਕ ਬਾਈ ਛੱਤੀ ਤੀਹ ਟਰੈਕਟਰ ਆ, ਉਹ ਬਹੁਤ ਸੋਹਣਾ ਟਰੈਕਟਰ, ਛੱਤੀ ਤੀਹ ਪੰਦਰਾਂ ਮਾਡਲ ਆ, ਉਹ ਬਾਈ ਦਾ ਸਾਰਾ ਟਰੈਕਟਰ ਵਿਖਾਵਾਂਗੇ। ਤੇ ਬਾਕੀ ਆਪਣੀ ਵੀਡੀਓ ਵੀ ਸਾਰੀ ਵੇਖਿਆ ਕਰੋ। ਇਹ ਤਿੰਨੇ ਚੀਜ਼ਾਂ ਆਪਾਂ ਇੱਕੇ ਵੀਡੀਓ 'ਚ ਹੀ ਪਾਈਆਂ। ਤੇ ਆਓ ਆਪਾਂ ਚੱਲਦੇ ਹਾਂ ਮੱਲਣ। ਬਾਕੀ ਬਾਈ ਜੀ ਆਪਾਂ ਆ ਗਏ ਆ ਮੱਲਣ ਪਿੰਡ, ਤੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਆਪਾਂ ਟਰੈਕਟਰ ਪਾਇਆ ਸੀ ਇੱਕ ਜੋਹਨਡੀਅਰ, ਵੀ ਕਿਸੇ ਦੇ ਕੋਲੇ ਮੱਲਣ ਜੋਹਨਡੀਅਰ ਟਰੈਕਟਰ ਖੜਾ, ਤੇ ਉਹ ਬਾਈ ਦੇ ਆਪਾਂ ਆ ਗਏ ਆ ਘਰੇ, ਤੇ ਆਪਾਂ ਦਿਖਾਉਣੇ ਜੋਹਨਡੀਅਰ ਟਰੈਕਟਰ ਆ। ਬਾਈ ਜੋਹਨਡੀਅਰ ਟਰੈਕਟਰ ਆ, ਤੇ ਬਾਕੀ ਬਾਈ ਦਾ ਘਰੇ ਰੱਖਿਆ ਹੋਇਆ, ਘਰੂ ਬੰਦਾ ਖੇਤੀ ਕਰਦਾ। ਤੇ ਬਾਕੀ ਬਾਈ ਦੇ ਇਹ ਟਰੈਕਟਰ ਨਾਂ ਵੀ ਆ। ਤੇ ਆ ਦਿਖਾਉਣੇ ਤੁਹਾਨੂੰ ਜੋਹਨਡੀਅਰ ਟਰੈਕਟਰ ਸਾਰਾ, ਜੋਹਨਡੀਅਰ ਟਰੈਕਟਰ ਪੰਜਾਹ ਪੰਜਾਹ। ਤੇ ਆਈ ਸੁੱਚੇ ਬਾਈ ਕੋਲੇ ਆਈ ਮਾੜਾ ਜਿਹਾ। ਟਾਇਰ ਬਾਈ ਨਾਲ ਦੇ ਆ, ਨਵੇਂ ਟਾਇਰ ਆ, ਨਾਲ ਦੇ ਆ, ਇੰਨੇ ਕੀ ਘਸੇ ਆ। ਤੇ ਚੱਲਿਆ ਬਹੁਤ ਟਰੈਕਟਰ ਘੱਟ ਆ, ਬਾਈ ਨੇ ਖੇਤੀ ਕਰੀ ਆ ਕੱਲੀ, ਤੇ ਬਾਈ ਦੇ ਆਪਦੇ ਹੀ ਨਾਂ, ਪਹਿਲੇ ਨਾਂ ਟਰੈਕਟਰ ਆ ਇਹ। ਤੇ ਮੱਲਣ ਪਿੰਡ ਖੜਾ ਬਾਈ। ਜੇ ਬਾਈ ਕਿਸੇ ਨੂੰ ਵੀ ਟਰੈਕਟਰ ਦੀ ਲੋੜ ਹੋਵੇ ਤੇ ਬਾਈ ਨੂੰ ਫੋਨ ਲਾ ਸਕਦੇ ਆ। ਬਾਕੀ ਬਾਕੀ ਦੇ ਬਾਈ ਦਾ ਫੋਨ ਨੰਬਰ ਸਾਰਾ ਬਾਈ ਬੋਲੂਗਾ। ਆਹ ਟਰੈਕਟਰ ਆ, ਬਾਕੀ ਬਈ ਸਾਰਾ ਆਪਾਂ ਨੂੰ ਤਾਂ ਜਮਾਂ ਨਵਾਂ ਲੱਗਦਾ ਟਰੈਕਟਰ। ਤੇ ਬਾਕੀ ਬਈ ਤੁਸੀਂ ਵੇਖ ਲਓ, ਸਾਰਾ ਟਰੈਕਟਰ ਦਿਖਾਉਣੇ ਆ। ਸਾਰਾ ਦੇਖੋ ਬਾਈ ਟਰੈਕਟਰ ਆਹ ਟਾਇਰ ਟਾਇਰ ਵੀ ਬਹੁਤ ਘਟੇ ਆ। ਮਾਡਲ ਬਾਈ ਵੀਹ ਆ, ਹਾਂ ਵੀਹ ਮਾਡਲ ਆ ਬਾਈ।
ਵੀਹ ਮਾਡਲ ਆ ਜੀ।
ਚੈੱਕ ਕਰੋ ਟਰੈਕਟਰ ਸਾਰਾ। ਤੇ ਬਾਕੀ ਬਾਈ ਨਾਲ ਆਪਾਂ ਕਰਾਉਣੇ ਆ ਗੱਲਬਾਤ ਥੋੜੀ ਸਾਰੀ। ਬਹੁਤ ਸੋਹਣਾ ਟਰੈਕਟਰ ਆ। ਤੇ ਬਾਕੀ ਬਾਈ ਨੇ ਸ਼ੋਅ ਵੀ ਚੱਕਤੀ ਹੈ, ਤੇ ਮੂਹਰੋਂ ਵੀ ਆਪਾਂ ਦਿਖਾ ਦਿੰਦੇ ਟਰੈਕਟਰ ਥੋੜਾ ਜਿਹਾ। ਆ ਦੇਖੋ ਟਰੈਕਟਰ ਸਾਰਾ। ਬਾਕੀ ਵੀ ਟਰੈਕਟਰ ਜਮਾਂ ਹੀ ਨਵਾਂ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ, ਪੂਰਾ ਸੋਹਣਾ ਟਰੈਕਟਰ ਆ। ਜੇ ਕਿਸੇ ਵੀ ਭਰਾ ਨੂੰ ਭਾਈ ਲੋੜ ਆ ਤੇ ਪੂਰਾ ਸੋਹਣਾ ਟਰੈਕਟਰ ਆ ਬਾਈ, ਕਰੂ ਟਰੈਕਟਰ ਆ। ਤੇ ਬਾਈ ਦਾ ਨੰਬਰ ਨੰਬਰ ਬਾਈ ਸਭ ਕੁਝ ਦੱਸੂਗਾ। ਬਾਕੀ ਕਿਹੜਾ ਟਰੈਕਟਰ ਦਿਖਾ ਦਈਏ, ਬਾਈ ਨਾਲ ਕਰਾਵਾਂਗੇ ਆਪਾਂ ਗੱਲ।
ਤੇ ਨੰਬਰ ਕਿੱਥੋਂ ਦਾ ਸੁੱਚੇ ਇਹਦਾ ਬਾਈ?
ਮੁਕਤਸਰ ਦਾ ਹੀ ਹੈ ਜੀ।
ਅੱਛਾ, ਨੰਬਰ ਵੀ ਮੁਕਤਸਰ ਦਾ ਬਾਈ, ਮੁਕਤਸਰ ਹੀ ਸਾਡਾ ਜ਼ਿਲ੍ਹਾ, ਲੋਕਲ ਆ ਬਾਈ ਨੰਬਰ।
ਆਹ ਮੁਕਤਸਰ ਉੱਤੇ ਨੰਬਰ ਲਿਖਾ ਜੀ, ਆਹ ਦਿਖਾ ਦਿਓ ਨੰਬਰ।
ਠੀਕ ਆ, ਕਿੱਥੇ ਨੰਬਰ? ਆਹ ਨੰਬਰ ਆ ਬਾਈ, ਲੋਕਲ ਮੁਕਤਸਰ ਦਾ ਨੰਬਰ ਆ। ਤੇ ਆ ਬਾਈ ਟਰੈਕਟਰ ਦੇ ਨੇੜੇ ਆ ਬਾਈ ਸੁੱਚੇ। ਆ ਬਾਈ ਬਾਈ ਆ ਮੱਲਣ ਤੋਂ, ਇਹਦਾ ਬਾਈ ਟਰੈਕਟਰ। ਤੇ ਬਾਕੀ ਬਾਈ ਸੁੱਚੇ ਕੀ ਕੀ ਲੈਣਾ ਟਰੈਕਟਰ ਦਾ, ਜਾਇਜ਼ ਜਾਇਜ਼ ਦੱਸ,
ਬਾਈ ਇਹਦਾ ਪੰਜ ਨੱਬੇ ਮੰਗਦੇ ਆਪਾਂ ਤੇ ਮੌਕੇ ਤੇ ਕੋਈ ਮਾਣ ਤਾਣ ਹੋ ਜਾਊਗਾ।
ਦੇਣ ਲੈਣ ਵਾਲੀ ਗੱਲ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ,
ਬਾਕੀ ਬਾਈ ਬਾਈ ਕਹਿੰਦਾ ਪੰਜ ਨੱਬੇ ਲੈਣਾ ਤੇ ਮਾਡਲ ਹੈਗਾ ਵੀਹ, ਤੇ ਚੱਲਿਆ ਕਿੰਨਾ ਕਾ ਬਾਈ ਇਹ ਘੰਟੇ?
ਵੀਹ ਮਾਡਲ ਹੈ, ਇਹ ਛੱਬੀ ਸੌ ਘੰਟਾ ਚੱਲਿਆ ਜੀ।
ਅੱਛਾ, ਛੱਬੀ ਸੌ ਘੰਟਾ ਬਾਈ ਕਹਿੰਦਾ ਚੱਲਿਆ।
ਹਾਂ,
ਤੇ ਬਾਕੀ ਬਾਈ ਕਹਿੰਦਾ ਵੀ ਮੇਰਾ ਟਰੈਕਟਰ ਵਾਹ ਕੇ ਪੂਰਾ ਲੈ ਕੇ ਜਾਓ, ਪੂਰਾ ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ ਇੱਕ ਪੈਸੇ ਦੀ ਵੀ।
ਹੂੰ ਰੈਕ ਤੇ ਚੱਲਿਆ ਜੀ, ਬਾਕੀ ਹੋਰ ਕਾਹੇ ਤੇ ਚੱਲਿਆ ਨਹੀਂ।
ਹਾਂ, ਰੈਕ ਤੇ ਚੱਲਿਆ, ਠੀਕ ਆ, ਰੈਕ ਤੇ ਚੱਲਿਆ, ਜਿਵੇਂ ਗੱਠਾਂ ਬਣਾਉਣੀ ਮਸ਼ੀਨ ਦੇ ਪਿੱਛੇ ਰੈਕ ਬਣਾਉਂਦੇ ਲਾਈਨਾਂ, ਉਹਦੇ ਤੇ ਚੱਲਿਆ ਬਾਈ ਦਾ ਟਰੈਕਟਰ।
ਹਾਂ, ਰੈਕ ਤੋਂ ਵੱਧ ਚੱਲਿਆ, ਗੱਠਾਂ ਵਾਲੀ ਮਸ਼ੀਨ ਸੀ। ਹੂੰ ਹੂੰ ਨਾਲ ਦੇ ਟਾਇਰ ਆ ਜੀ।
ਤੇ ਬਾਕੀ ਬਾਈ ਘਰੂ ਟਰੈਕਟਰ ਆ। ਤੇ ਬਾਕੀ ਬਈ ਆਪਾਂ ਜਿਹੜੇ ਜਿੰਨੇ ਵੀ ਚੈਨਲ ਤੇ ਆਪਾਂ ਤੇ ਪਾਉਣੇ ਆ, ਆਪਾਂ ਘਰੂ ਟਰੈਕਟਰ ਹੀ ਪਾਉਣੇ ਆ। ਜੇ ਕਿਸੇ ਵਪਾਰੀ ਦਾ ਟਰੈਕਟਰ ਵੀ ਪਾਉਣੇ ਆ ਤਾਂ ਤਾਂ ਵੀ ਦੱਸ ਕੇ ਪਾਉਣੇ ਆ ਵੀ ਆਹ ਬਾਈ ਵਪਾਰੀ ਦਾ ਟਰੈਕਟਰ ਆ। ਤੇ ਬਾਕੀ ਬਈ ਕਿਸੇ ਨੂੰ ਵੀ ਕੋਈ ਲੋੜ ਹੋਵੇ ਤੇ ਬਾਈ ਨੂੰ ਫੋਨ ਲਾ ਸਕਦਾ, ਜੋਹਨਡੀਅਰ ਪੰਜਾਹ ਪੰਜਾਹ। ਤੇ ਬਾਕੀ ਬਈ ਪੰਜਾਹ ਪੰਜਾਹ ਟਰੈਕਟਰ ਆ ਬਾਈ ਦਾ। ਤੇ ਬਾਕੀ ਬਾਈ ਤੋਂ ਰੇਟ ਰੂਟ ਬਾਈ ਨੇ ਦੱਸ ਹੀ ਦਿੱਤਾ। ਤੇ ਮੋਬਾਈਲ ਨੰਬਰ ਬਾਈ ਸੁੱਚੇ ਬੋਲਾ ਦਾ।
ਨੜਿਨਵੇਂ ਅੱਠ ਸੌ ਸਤਾਸੀ ਬਹੱਤਰ ਪੰਜ ਸੌ ਪਚਾਸੀ ਹੈ ਜੀ।
ਬਾਕੀ ਬਾਈ ਦਾ ਬਾਈ ਮੋਬਾਈਲ ਨੰਬਰ ਨੋਟ ਕਰ ਲਓ, ਸਿੱਧਾ ਬਾਈ ਨਾਲ ਕੰਟੈਕਟ ਕਰ ਲਓ। ਤੇ ਬਾਕੀ ਬਾਈ ਘਰੂ ਟਰੈਕਟਰ ਆ ਬਾਈ ਦਾ, ਤੇ ਜੇ ਕਿਸੇ ਨੂੰ ਵੀ ਬਾਈ ਲੋੜ ਤੇ ਬਾਕੀ ਆਪਣਾ ਪਿੰਡ ਹੈ ਕਿੱਥੇ ਜੇ ਬਾਈ?
ਇਹ ਮੱਲਣ ਆਈ ਦੋਦੇ ਕੋਲੇ, ਦੋਦਾ ਮੱਲਣ।
ਅੱਛਾ, ਮੱਲਣ ਦੋਦੇ ਕੋਲੇ ਪਿੰਡ ਆ ਬਈ। ਬਾਕੀ ਮੱਲਣ ਪਿੰਡ ਉਹ ਵੀ ਮਸ਼ਹੂਰ ਆ, ਫਰਨੀਚਰਾਂ ਦਾ ਕੰਮ ਬਹੁਤ ਜ਼ਿਆਦਾ ਇਸ ਪਿੰਡ ਦੇ ਵਿੱਚ।
ਹੂੰ ਹਾਂਜੀ ਹਾਂਜੀ, ਫਰਨੀਚਰ ਵਾਲਾ ਉਹੀ ਹੈ ਜੀ।
ਤੇ ਠੀਕ ਆ ਬਾਈ ਜੀ।
ਠੀਕ।
ਬਾਕੀ ਬਾਈ ਆਪਾਂ ਮੱਲਣ ਪਿੰਡ ਆ ਗਏ ਆ ਤੇ ਮੱਲਣ ਬਾਈ ਨੇ ਟਰਾਲਾ ਦੱਸਿਆ ਸੀ ਇੱਕ ਨੇ, ਤੇ ਇਹ ਨਾ ਕਈ ਸਾਈਡਾਂ ਤੇ ਇਹਨੂੰ ਟਰਾਲੀ ਬੋਲਦੇ ਆ, ਜਿਵੇਂ ਦੁਆਬੇ ਏਰੀਏ ਟਰਾਲੀ ਬੋਲਦੇ ਆ, ਆਪਣਾ ਕਿੱਡਾ ਵੱਡਾ ਟਰਾਲਾ ਹੋਵੇ। ਤੇ ਆਪਣੇ ਸਾਡੇ ਇੱਧਰ ਮਾਲਵੇ ਏਰੀਏ ਜਿਹਨੂੰ ਟਰਾਲਾ ਬੋਲ ਦਿੰਦੇ ਆ, ਸਾਢੇ ਛੇ ਗਿਆਰਾਂ ਇਹਨੂੰ ਸਾਡੇ ਟਰਾਲਾ ਬੋਲ ਦਿੰਦੇ ਆ। ਇਹ ਟਰਾਲਾ ਬਾਈ ਕੋਲੇ ਵਿਕਾਊ। ਤੇ ਬਾਈ ਕਹਿੰਦਾ ਵੀ ਮੇਰਾ ਪੂਰਾ ਕੰਮ ਕਰਾਇਆ, ਵੀ ਬੈਰਿੰਗ ਬੂਰਿੰਗ ਮੈਂ ਨਵੇਂ ਪਵਾਏ ਆ, ਸਾਰੇ ਗਲੀਸ ਗਲੂਸ ਕਰਾਇਆ, ਬਹੁਤ ਵਧੀਆ ਟਰਾਲਾ ਮੇਰਾ। ਤੇ ਬਾਕੀ ਬਾਈ ਦਾ ਆਪਾਂ ਸਾਰਾ ਦਿਖਾਉਣੇ ਟਰਾਲਾ। ਮੱਲਣ ਪਿੰਡ ਬਾਈ ਟਰਾਲਾ ਖੜਾ ਇਹ। ਇਹ ਆਹ ਦਿਖਾਉਣੇ ਆ ਬਾਈ, ਆਹ ਟਾਇਰ ਦੇਖੋ, ਬਹੁਤ ਵਧੀਆ ਟਾਇਰ ਆ। ਤੇ ਬਾਕੀ ਬਾਈ ਕਹਿੰਦਾ ਮੈਂ ਜੈਕ ਵੀ ਇਹਦਾ ਨਵਾਂ ਲਵਾਇਆ ਵਾ, ਆਹ ਜੈਕ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਈ ਕਹਿੰਦਾ ਮੈਂ ਜੈਕ ਵੀ ਨਵਾਂ ਲਵਾਇਆ ਵਾ ਇਹਦਾ ਹੁਣ। ਤੇ ਬਾਕੀ ਬਾਈ ਟਾਇਰ ਵੀ ਬਹੁਤ ਬਹੁਤ ਪਏ ਆ। ਤੇ ਆਹ ਦਿਖਾਉਣੇ ਆ ਟਰਾਲਾ ਤੁਹਾਨੂੰ, ਗਿਆਰਾਂ ਸਾਢੇ ਛੇ ਆਹ ਦਿਖਾਉਣੇ ਟਰਾਲਾ ਤੁਹਾਨੂੰ। ਤੇ ਬਾਕੀ ਆਪਾਂ ਵਿੱਚੋਂ ਵੀ ਦਿਖਾਉਣੇ ਟਰਾਲਾ ਬਾਈ ਦਾ। ਆਹ ਵਿੱਚੋਂ ਵੀ ਟਰਾਲਾ ਦੇਖ ਲਓ ਵੀ ਸਾਫ ਆ ਪੂਰਾ ਟਰਾਲਾ, ਕੋਈ ਕਿਤੋਂ ਗਲਿਆ ਨਹੀਂ, ਕੋਈ ਕਿਤੇ ਟਾਕੀ ਨਹੀਂ ਲੱਗੀ, ਬਹੁਤ ਵਧੀਆ ਟਰਾਲਾ ਬਾਈ ਦਾ। ਤੇ ਬਾਕੀ ਆ ਸਾਈਡ ਵੀ ਲੱਗੀ ਵੀ ਆ, ਜਿਹੜੀ ਹੁੰਦੀ ਆ ਖਣੀ ਛੇ ਇੰਚੀ ਖਣੀ ਅੱਠ ਇੰਚੀ ਹੁੰਦੀ ਆ, ਉਹ ਵੀ ਬਾਈ ਦੀ ਲੱਗੀ ਵੀ ਆ। ਤੇ ਬਾਕੀ ਵਿਖਾਉਣੇ ਆ ਵੀ ਇੱਧਰਲੀ ਸਾਈਡ ਟਰਾਲਾ ਬਾਈ ਦਾ।
ਇਧਰੋਂ ਵੀ ਟਰਾਲਾ ਵੀ ਪੂਰਾ ਸਾਫ਼ ਆ। ਇਧਰਲੇ ਟਾਇਰ ਵੀ ਦੇਖ ਲਓ, ਇਹ ਵੀ ਟਾਇਰ ਵੀ ਬਹੁਤ ਵਧੀਆ ਪਏ ਆ। ਪੂਰਾ ਯਾਰ ਕਿਸੇ ਦੀ ਚੀਜ਼ ਦੀ ਕਮੀ ਨਹੀਂ ਬਾਈ ਦੇ ਟਰਾਲੇ 'ਚ। ਤੇ ਬਾਕੀ ਬਾਈ ਆਪਾਂ ਬਾਈ ਨੂੰ ਸੱਦ ਕੇ ਕੋਲੇ ਰੇਟ ਪੁੱਛਦੇ ਆ ਵੀ ਕੀ ਰੇਟ ਆ। ਤੇ ਬਾਕੀ ਬਾਈ ਇਹ ਸੌਦਾ ਆਈਆਂ ਵੀ ਜਿਹਨੂੰ ਜਚਦਾ ਹੀ ਆ। ਆਹ ਮੂਹਰੋਂ ਆ ਗਿਆ ਟਰਾਲਾ, ਆ ਦੂਜੀ ਸਾਈਡ ਤੋਂ ਇਧਰੋਂ ਵੇਖ ਲਓ। ਆ ਬਾਈ ਦਾ ਬਾਈ ਜਿਹੜਾ ਜੈਕ ਕਹਿੰਦਾ ਬਾਈ ਵੀ ਮੇਰਾ ਜੈਕ ਨਵਾਂ ਲੱਗਿਆ, ਆਹ ਜੈਕ ਆ ਬਾਈ ਦਾ। ਬਾਕੀ ਵਿੱਚ ਥੱਲੋਂ ਵੇਖ ਲਓ ਵੀ ਟਰਾਲਾ ਬਹੁਤ ਸਾਫ਼ ਆ। ਤੇ ਬਾਕੀ ਬਾਈ ਨਾਲ ਕਰਾਉਣੇ ਆਪਾਂ ਗੱਲ। ਇੱਧਰ ਦੀ ਟਰਾਲਾ ਦਿਖਾ ਦਿੰਨੇ ਆਪਾਂ। ਆਹ ਦੇਖ ਲਓ ਬਾਈ ਟਰਾਲਾ ਸਾਰੇ ਪਾਸਿਓਂ ਬਹੁਤ ਵਧੀਆ ਟਰਾਲਾ ਬਾਈ ਦਾ। ਤੇ ਬਾਕੀ ਬਾਈ ਕੋਲੇ ਆ ਮਾੜਾ ਜਿਹਾ।
ਹਾਂਜੀ ਬਾਈ।
ਆਹ ਬਾਈ ਦਾ ਟਰਾਲਾ ਬਾਈ। ਤੇ ਬਾਕੀ ਬਾਈ ਟਰਾਲੇ ਦਾ ਜਾਇਜ਼ ਜਾਇਜ਼ ਦੱਸ ਕੀ ਲੈਣਾ ਦੇਣਾ?
ਡੇਢ ਲੱਖ ਰੁਪਈਆ ਜੀ।
ਡੇਢ ਲੱਖ ਪੂਰਾ?
ਹਾਂਜੀ।
ਕੋਈ ਮੌਕੇ ਤੇ ਮਾਣ ਤਾਣ ਮਾੜਾ ਮੋਟਾ?
ਬਾ ਮੌਕੇ ਤੇ ਹੋ ਜਾਊਗਾ ਜੀ ਮਾੜਾ।
ਅੱਛਾ, ਮੌਕੇ ਤੇ ਹੋ ਜਾਊਗਾ।
ਹਾਂਜੀ।
ਤੇ ਬਾਕੀ ਬਾਈ ਆਪਦਾ ਮੋਬਾਈਲ ਨੰਬਰ ਦੱਸ।
ਅਠਾਨਵੇਂ ਜ਼ੀਰੋ ਸੈਂਤੀ ਜੀ, ਚੌਂਹਠ ਨੌ ਸੌ ਪੈਂਹਠ।
ਠੀਕ ਆ। ਬਾਕੀ ਬਾਈ ਜੇ ਕਿਸੇ ਨੂੰ ਟਰਾਲੇ ਦੀ ਲੋੜ ਹੋਈ ਤਾਂ ਬਾਈ ਨੇ ਮੋਬਾਈਲ ਨੰਬਰ ਵੀ ਦੱਸਤਾ ਤੇ ਪਿੰਡ ਵੀ ਦੱਸਤਾ। ਤੇ ਅੱਛਾ, ਬੈੱਡ ਹੈਗਾ ਵਧੀਆ ਜਾਂ ਕਿੰਨਾ ਉੱਚਾ?
ਬੈੱਡ ਨਾਲ ਹੈਗਾ ਜੀ ਬਾਈ ਇਹਦੇ। ਹਾਂਜੀ। ਬਾ ਬੈੱਡ ਪੂਰਾ ਜਿੰਨਾ ਹੁੰਦਾ ਜੀ ਉੱਪਰ।
ਠੀਕ ਆ ਠੀਕ ਆ, ਬੈੱਡ ਵੀ ਬਾਈ ਕਹਿੰਦਾ ਨਾਲ ਦੇਊਂਗਾ।
ਹਾਂ ਵੀ ਸਾਢੇ ਤਿੰਨ ਚਾਰ ਹੁੰਦਾ ਜਿੰਨਾ।
ਤੇ ਬਾਕੀ ਬਾਈ ਕਿਸੇ ਨੂੰ ਵੀ ਲੋੜ ਹੋਈ ਤੇ ਬਾਈ ਨੂੰ ਫੋਨ ਲਾ ਲਿਓ। ਬਾਕੀ ਬਾਈ ਨੇ ਫੋਨ ਨੰਬਰ ਵੀ ਆਦਾ ਦੱਸਤਾ। ਬਾਕੀ ਬਾਈ ਜੀ ਇੱਕ ਛੱਤੀ ਤੀਹ ਟਰੈਕਟਰ ਦੱਸਿਆ ਬਾਈਆਂ ਨੇ, ਉਹ ਪਿੰਡ ਵੀ ਮੱਲਣਾ, ਤੇ ਮੱਲਣ ਦੇ ਵਿੱਚ ਆਪਾਂ ਪਹੁੰਚ ਗਏ ਆ ਤੇ ਬਾਈ ਦੇ ਘਰੇ ਪਹੁੰਚ ਗਏ ਆ ਜਿਹਦਾ ਛੱਤੀ ਤੀਹ ਟਰੈਕਟਰ ਆ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਛੱਤੀ ਤੀਹ ਟਰੈਕਟਰ ਆ ਖੜਾ, ਛੱਤੀ ਤੀਹ ਟਰੈਕਟਰ ਪਲੱਸ, ਛੱਤੀ ਤੀਹ ਪਲੱਸ। ਆ ਦੇਖੋ ਜੀ, ਸਾਰਾ ਦਿਖਾਉਣੇ ਆ। ਬਾਕੀ ਬਾਈ ਮਾਡਲ ਕਿੰਨਾ?
ਪੰਦਰਾਂ ਜੀ।
ਹਾਂ, ਪੰਦਰਾਂ ਪੰਦਰਾਂ ਮਾਡਲ ਆ ਬਾਈ, ਛੱਤੀ ਤੀਹ ਪਲੱਸ। ਆ ਮੂਹਰਲੇ ਟਾਇਰ ਆ, ਇਹ ਵੀ ਬਹੁਤ ਚੰਗੇ ਪਏ ਆ। ਤੇ ਬਾਕੀ ਆਪਾਂ ਮੂਹਰੋਂ ਦਿਖਾਉਣੇ ਆ। ਟਰੈਕਟਰ ਸਾਫ ਬਹੁਤ ਆ ਤੇ ਬਾਕੀ ਘਰੂ ਟਰੈਕਟਰ ਆ ਬਾਈ ਦਾ, ਕੋਈ ਵਪਾਰ ਨਹੀਂ ਕਰਦਾ, ਖੇਤੀ ਕਰਦੇ ਆ ਬਾਈ। ਛੱਤੀ ਤੀਹ ਟਰੈਕਟਰ ਆ ਬਾਈ। ਕਿਸੇ ਵੀ ਭਰਾ ਨੂੰ ਕੋਈ ਫਿੱਟ ਆ ਗਿਆ ਤਾਂ ਬਾਈ ਆਪਦਾ ਮੋਬਾਈਲ ਨੰਬਰ ਦੇਣਗੇ ਤੇ ਬਾਈਆਂ ਨਾਲ ਕੰਟੈਕਟ ਕਰ ਲਿਓ। ਆਹ ਦੇਖੋ ਜੀ ਮੂਹਰਲੇ ਟਾਇਰ ਪੂਰਾ ਸਾਫ ਲੱਗਦਾ ਬਈ ਟਰੈਕਟਰ, ਸਾਰੇ ਪਾਸੇ ਓਕੇ ਆ ਬਈ ਟਰੈਕਟਰ। ਸਾਰਾ ਦਿਖਾਵਾਂਗੇ ਟਰੈਕਟਰ ਆਪਾਂ ਪੂਰਾ ਪੂਰਾ। ਪਲੱਸ ਆਹ ਦੇਖੋ ਜੀ, ਸਾਰਾ ਦੇਖੋ ਟਰੈਕਟਰ ਪੂਰਾ ਨਹੀਂ ਕਿਤੋਂ ਗਲਿਆ ਗੁਲਿਆ, ਟਰੈਕਟਰ ਜਮਾ ਨਵਾਂ ਹੀ ਪਿਆ। ਤੇ ਬਾਕੀ ਬਾਈ ਨੰਬਰ ਦੇਣਗੇ ਤੇ ਬਾਕੀ ਨੰਬਰ ਤੇ ਬਾਈਆਂ ਨਾਲ ਕੰਟੈਕਟ ਕਰ ਲਿਓ। ਕਿਸੇ ਵੀ ਭਰਾ ਨੂੰ ਕੋਈ ਟਰੈਕਟਰ ਫਿੱਟ ਆਉਂਦਾ। ਪਿੰਡ ਬਾਈ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ ਖੜਾ ਟਰੈਕਟਰ ਇਹ। ਬਾਕੀ ਪਿਛਲੇ ਪਾਸੇ ਵੀ ਟਰੈਕਟਰ ਦਿਖਾਉਣੇ ਆ ਤੇ ਬਾਕੀ ਬਾਈਆਂ ਨਾਲ ਆਪਾਂ ਕੋਲੇ ਸੱਦ ਕੇ ਕੀ ਲੈਣਾ ਕੀ ਦੇਣਾ ਉਹ ਵੀ ਪੁੱਛਦੇ ਆ ਬਾਈਆਂ ਨੂੰ। ਤੇ ਪਿਛਲੇ ਪਾਸੇ ਵੀ ਦਿਖਾਉਣੇ ਆ ਟਰੈਕਟਰ ਬਾਈ ਆਪਾਂ। ਆ ਬਈ ਪਿਛਲਾ ਪਾਸਾ ਆ ਗਿਆ ਟਰੈਕਟਰ ਦਾ, ਇਹ ਪਿਛਲਾ ਪਾਸਾ ਆ ਗਿਆ ਬਈ ਟਰੈਕਟਰ ਦਾ।
ਸਾਰਾ ਦਿਖਾਵਾਂਗੇ ਆਪਾਂ ਟਰੈਕਟਰ ਬਾਈ ਦਾ ਛੱਤੀ ਤੀਹ। ਤੇ ਬਾਕੀ ਬਾਈ ਆਇਓ ਕੋਲੇ ਮਾੜਾ ਜਿਹਾ। ਤੇ ਆਹ ਬਾਈ ਬਾਈ ਦਾ ਛੱਤੀ ਤੀਹ ਟਰੈਕਟਰ ਆ। ਤੇ ਬਾਕੀ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਛਪੰਜਾ ਟ੍ਰਿਪਲ ਜ਼ੀਰੋ ਛੱਤੀ।
ਠੀਕ ਆ, ਬਾਕੀ ਬਾਈ ਨੇ ਬਾਈ ਨੰਬਰ ਵੀ ਦੱਸਤਾ ਮੋਬਾਈਲ ਨੰਬਰ, ਜੇ ਕਿਸੇ ਨੂੰ ਵੀ ਭਾਈ ਨੂੰ ਕੋਈ ਟਰੈਕਟਰ ਫਿੱਟ ਆਉਂਦਾ ਤੇ ਬਾਈ ਨਾਲ ਬਾਈ ਕੰਟੈਕਟ ਕਰ ਲਿਓ। ਤੇ ਬਾਕੀ ਬਾਈ ਪੈਸੇ ਦੱਸੋ ਜਾਇਜ਼ ਜਾਇਜ਼, ਕੀ ਲੈਣਾ ਦੇਣਾ?
ਚਾਰ ਸੱਠ ਜੀ।
ਚਾਰ ਸੱਠ ਪੂਰਾ ਲੈਣਾ ਜਾਂ ਕੋਈ ਮਾੜਾ ਮੋਟਾ ਘੱਟ ਵੱਧ ਵੀ ਕਰੋਗੇ?
ਹਾਂਜੀ। ਚਲੋ ਉਹ ਤਾਂ ਮਾੜਾ ਮੋਟਾ ਹੋ ਜੂ ਜੀ।
ਹਾਂ, ਬਾਕੀ ਬਾਈ ਬਾਈ ਕਹਿੰਦਾ ਮੌਕੇ ਤੇ ਵੀ ਕਰ ਲਾਂਗੇ ਮਾੜਾ ਮੋਟਾ। ਤੇ ਬਾਕੀ ਚਾਰ ਸੱਠ ਦੀ ਸਾਡੀ ਝਾਕ ਆ, ਕਿਉਂਕਿ ਸਾਡਾ ਟਰੈਕਟਰ ਹੀ ਬਹੁਤ ਸੋਹਣਾ ਤੇ ਬਾਕੀ ਪੰਦਰਾਂ ਮਾਡਲ ਆ ਬਾਈ ਦਾ ਟਰੈਕਟਰ। ਠੀਕ ਆ ਬਾਈ ਜੀ, ਜੇ ਕਿਸੇ ਨੂੰ ਵੀ ਫਿੱਟ ਲੱਗਾ ਤਾਂ ਬਾਕੀ ਨੇ ਬਾਈ ਨੇ ਮੋਬਾਈਲ ਨੰਬਰ ਦੱਸਤਾ ਤੇ ਬਾਈ ਬਾਈ ਨੂੰ ਲਾ ਲਿਓ ਫੋਨ।